ਖਾਲਸਾ ਜੀ, ਉਹ ਕਈ ਇਹੋ ਜਿਹੇ ਪਰਿਵਾਰ ਮਿਲਦੇ, ਨਿਯਮ ਨਹੀਂ ਛੱਡਦੇ। ਪੰਜਾਬ 'ਤੇ ਇੱਕ ਪਰਿਵਾਰ ਹੈ ਖਾਲਸਾ ਜੀ, ਉਹ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਬੀਬੀ ਦਾ ਨਿਯਮ ਹੈ ਪੰਜ ਪਾਠ ਰੋਜ਼ ਸੁਖਮਨੀ ਸਾਹਿਬ ਦੇ ਕਰਨੇ। ਉਹ ਦਿਨ ਵਿੱਚ ਸੁਖਮਨੀ ਸਾਹਿਬ ਦੇ ਤਿੰਨ ਪਾਠ ਕਰ ਲੈਂਦੀ ਤੇ ਉਹਦਾ ਪਤੀ, ਉਹਦੇ ਬੱਚੇ ਸ਼ਾਮ ਨੂੰ ਵਾਪਸ ਆ ਜਾਂਦੇ ਤੇ ਪਤੀ ਆਉਂਦੇ ਸਾਰ ਟੀਵੀ ਲਗਾ ਲੈਂਦਾ। ਤੇ ਕਮਰਾ ਉਹਨਾਂ ਦੇ ਕੋਲ ਇੱਕ ਹੀ ਸੀ ਤੇ ਬਹੁਤ ਗਰੀਬ ਸੀ ਉਹ। ਤੇ ਪਤਨੀ ਕਹਿੰਦੀ, ਹੁਣ ਇਹਨੂੰ ਬੋਲੀਏ ਕੀ? ਉਹ ਕਹਿੰਦਾ, ਮੈਂ ਟੀਵੀ ਵੇਖਣੀ ਹੀ ਵੇਖਣੀ, ਭਾਵੇਂ ਜੋ ਮਰਜ਼ੀ ਹੋ ਜਾਵੇ। ਤੂੰ ਕੀ ਰੱਬ ਦੇ ਘਰ ਦਾ ਠੇਕਾ ਲਿਆ ਵਾ? ਕਹਿਣ ਲੱਗੀ। ਉਹਦੇ ਦੋ ਸੁਖਮਨੀ ਸਾਹਿਬ ਦੇ ਪਾਠ ਰਹਿੰਦੇ। ਫਿਰ ਉਹ ਪਤੀ ਨੂੰ ਲੰਗਰ ਪਾਣੀ ਛਕਾ ਕੇ ਸਾਹਮਣੇ ਬਹਿ ਜਾਂਦਾ ਸੀ ਟੀਵੀ ਦੇ, ਤੇ ਵੇਖਦੇ ਵੇਖਦੇ ਰੋਟੀ ਖਾਣਾ, ਰੋਟੀ ਖਾਣ ਦੇ ਬਾਅਦ ਉਹਨੇ ਪਿਕਚਰ ਲਾ ਲੈਣੀ ਸੀ ਕੋਈ ਫਿਲਮ, ਤੇ ਪਤਨੀ ਵੀ ਉਹਦੇ ਕੋਲ ਬਹਿ ਜਾਣਾ ਟੀਵੀ ਵੱਲ ਪਿੱਠ ਕਰਕੇ ਤੇ ਦੋ ਸੁਖਮਨੀ ਸਾਹਿਬ ਦੇ ਪਾਠ ਕਰਨੇ। ਉਹ ਕਹਿਣ ਲੱਗੇ, ਤੂੰ ਵੀ ਟੀਵੀ ਵੇਖ, ਮੈਂ ਵੀ ਆਪਣਾ ਨਿਯਮ ਪੂਰਾ ਕਰਦੀ। ਪਰ ਉਹਨੂੰ ਰੋਕਿਆ ਨਹੀਂ ਉਹਨੇ। ਫਿਰ ਉਹ ਰੋਣ ਲੱਗੀ ਥੋੜ੍ਹੇ ਦਿਨਾਂ ਦੇ ਬਾਅਦ, ਕਹਿਣ ਲੱਗੀ, ਬਾਬਾ ਜੀ, ਮੇਰਾ ਮਨ ਨਹੀਂ ਲੱਗਦਾ। ਜਦੋਂ ਮੈਂ ਦੋ ਸੁਖਮਨੀ ਸਾਹਿਬ ਦੇ ਪਾਠ ਕਰਦੀ ਨਾ, ਉਹ ਟੀਵੀ ਦੀ, ਉਹ ਫਿਲਮ ਦੀ ਆਵਾਜ਼ ਨਾ ਮੇਰੇ ਕੰਨਾਂ ਵਿੱਚ ਆਉਂਦੀ ਰਹਿੰਦੀ। ਖਾਲਸਾ ਜੀ, ਉਹ ਸ਼ਾਂਤ ਬੈਠ ਕੇ ਬਾਣੀ ਪੜ੍ਹੀ ਜਾਈ ਤੇ ਵੀ ਮਨ ਨਹੀਂ ਲੱਗਦਾ ਸੀ, ਤੇ ਟੀਵੀ ਦੇ ਸਾਹਮਣੇ ਬੈਠ ਕੇ। ਫਿਰ ਉਹਨੇ ਕੀ ਕੀਤਾ ਉਹ ਬੀਬੀ ਨੇ? ਪਤੀ ਨੂੰ ਨਹੀਂ ਕੁਝ ਬੋਲਿਆ ਉਹਨੇ। ਉਹਨੇ ਕਿਹਾ, ਪਤੀ ਨੂੰ ਬੋਲ ਕੇ ਹੋਰ ਕਿਹੜਾ ਝਗੜਾ ਲਵੇ। ਉਹਨੇ ਕੰਨਾਂ ਵਿੱਚ ਰੂੰ ਪਾ ਲਏ ਦੋਵੇਂ ਤੇ ਉਹਨੇ ਫਿਰ ਦੋ ਰੋਜ਼ ਸੁਖਮਨੀ ਸਾਹਿਬ ਦੇ ਪਾਠ ਕੀਤੇ। ਉਹਨੇ ਆਪਣਾ ਨਿਯਮ ਇਸ ਤਰ੍ਹਾਂ ਨਿਭਾਇਆ, ਘਰ ਵਿੱਚ ਕਲੇਸ਼ ਵੀ ਨਹੀਂ ਪਾਇਆ ਤੇ ਨਿਮਰਤਾ ਦੇ ਨਾਲ ਆਪਣਾ ਨਿਯਮ ਵੀ ਪੂਰਾ ਕੀਤਾ। ਇੱਕ ਪਿਆਰੀ ਬੱਚੀ ਸੀ, ਉਹਦਾ ਵਿਆਹ ਹੋਇਆ, ਬਹੁਤ ਸਮੇਂ ਦੀ ਘਟਨਾ ਹੈਗੀ, ਜਦੋਂ ਮੈਂ ਆਪਣੇ ਗੁਰਦੇਵ ਕੋਲ ਪੜ੍ਹਦਾ ਸੀ। ਉਸ ਬੱਚੀ ਦਾ ਨਿਯਮ ਸੀ ਅੰਮ੍ਰਿਤ ਵੇਲੇ ਉੱਠਣਾ ਤੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ। ਉਹਦਾ ਵਿਆਹ ਹੋ ਗਿਆ ਬੱਚੀ ਦਾ, ਤੇ ਜਿਸ ਵੇਲੇ ਸਹੁਰੇ ਘਰ ਉਹ ਅੰਮ੍ਰਿਤ ਵੇਲੇ ਉੱਠੀ ਨਾ, ਬਾਣੀ ਲੱਗੀ ਪੜ੍ਹਨ ਤੇ ਸੱਸ ਆ ਗਈ। ਕਹਿਣ ਲੱਗੀ, ਸੌਂ ਜਾ ਚੁੱਪ ਕਰਕੇ। ਕਹਿਣ ਲੱਗੀ, ਸਾਡੇ ਘਰ ਵਿੱਚ ਨਹੀਂ ਚੱਲਦਾ ਇਹ, ਸਾਡੇ ਘਰ ਵਿੱਚ ਅਸੀਂ 11 ਵਜੇ ਉੱਠਦੇ। ਅੱਜ ਕੱਲ੍ਹ ਸਾਰੇ ਉੱਠ ਰਹੇ ਖਾਲਸਾ ਜੀ, ਹੁਣ ਅਸੀਂ ਸਾਰਾ ਸਮਾਂ ਖਰਾਬ ਕਰਤਾ। ਜਦੋਂ ਸੋਣਾ ਅਸੀਂ ਉਸ ਵੇਲੇ ਜਾਗ ਰਹੇ, ਜਿਸ ਵੇਲੇ ਜਾਗਣਾ ਸੀ ਉਸ ਵੇਲੇ ਸੌ ਰਹੇ। ਉਹਨੇ ਕਹਿ ਦਿੱਤਾ, ਅੱਜ ਤੋਂ ਬਾਅਦ ਤੂੰ ਅੰਮ੍ਰਿਤ ਵੇਲੇ ਨਹੀਂ ਉੱਠੇਂਗੀ। ਕਹਿਣ ਲੱਗਾ, ਜਿਹੜੇ ਤੇਰਾ ਪੇਕੇ ਨਿਯਮ ਸੀ ਉਹ ਹੋ ਗਿਆ ਖਤਮ, ਤੂੰ ਹੁਣ ਸਹੁਰੇ ਘਰ ਆਈ। ਉਹਨੇ ਬੜਾ ਸਮਝਾਇਆ ਉਹ ਬੱਚੀ ਨੇ। ਕਹਿਣ ਲੱਗੇ, ਮਾਤਾ ਜੀ, ਕਹਿਣ ਲੱਗੇ, ਮੈਂ ਤਾਂ ਕਿਸੇ ਨੂੰ ਡਿਸਟਰਬ ਵੀ ਨਹੀਂ ਕਰਦੀ, ਮੈਂ ਤਾਂ ਆਪ ਹੀ ਬਾਣੀ ਪੜ੍ਹਦੀ। ਉਹ ਕਹਿਣ ਲੱਗੇ, ਨਹੀਂ। ਸਮਝਾਉਣ ਦੇ ਬਾਅਦ ਉਹ ਬੱਚੀ ਦੂਜੇ ਦਿਨ ਵੀ ਉੱਠ ਗਈ ਅੰਮ੍ਰਿਤ ਵੇਲੇ। ਫਿਰ ਤਾਂ ਕੰਮ ਹੋ ਗਿਆ ਗਰਮ। ਸੱਸ ਨੇ ਛੱਡੇ ਪੰਜ ਛੇ ਸ਼ਲੋਕ ਚੰਗੇ ਮੋਟੇ ਮੋਟੇ। ਬੱਚੀ ਨੇ ਕਿਹਾ, ਹੁਣ ਨਹੀਂ ਕਲੇਸ਼ ਪਾਉਣਾ। ਫਿਰ ਉਹਨੇ ਕਹਿ ਦਿੱਤਾ, ਵਾਰਨਿੰਗ ਦੇ ਦਿੱਤੀ ਕਿ ਹੁਣ ਕੱਲ੍ਹ ਤੇਰੇ ਕਮਰੇ ਦੀ ਬਿਜਲੀ ਜਗੀ, ਬੱਤੀ ਜਗੀ, ਅੰਮ੍ਰਿਤ ਵੇਲੇ ਤੈਨੂੰ ਪੇਕੇ ਭੇਜ ਦਵਾਂਗੀ।
ਉਹ ਬੱਚੀ ਕਹਿਣ ਲੱਗੀ, ਲੋਕੀ ਕੀ ਕਹਿਣਗੇ, 4 ਦਿਨ ਵਿੱਚ ਚੰਨ ਚੜ੍ਹਾ ਕੇ ਆ ਗਈ ਕੁੜੀ, ਕਲੇਸ਼ ਮਚਾ ਕੇ ਆ ਗਈ। ਉਹਨੇ ਫਿਰ ਕੁਛ ਨਹੀਂ ਕੀਤਾ। ਉਹਨੇ ਖਾਲਸਾ ਜੀ ਉਹ ਦੋ ਕੰਮ ਕੀਤੇ ਉਹ ਬੱਚੀ ਨੇ। ਇੱਕ ਤੇ ਕੀਤਾ, ਬਾਣੀ ਕੰਠ ਕਰਨੀ ਸ਼ੁਰੂ ਕਰ ਦਿੱਤੀ। ਉਹਨੇ ਕਿਹਾ ਸੀ ਨਾ, ਤੇਰੀ ਬੱਤੀ ਨਹੀਂ ਬਲਣੀ ਅੰਮ੍ਰਿਤ ਵੇਲੇ, ਜੇ ਬੱਤੀ ਬਲ ਗਈ ਤੇਰੇ ਕਮਰੇ ਦੀ, ਫਿਰ ਵੇਖ ਤੂੰ। ਤੇ ਉਹਨੇ ਦੋ ਕੰਮ ਕੀਤੇ। ਪਹਿਲੀ ਕੰਮ ਕੀਤਾ, ਪਹਿਲੇ ਉਹਨੇ ਬਾਣੀ ਕੰਠ ਕਰਨਾ ਸ਼ੁਰੂ ਕਰ ਦਿੱਤਾ, ਜਿਹਨੂੰ ਸਾਡੇ ਬਜ਼ੁਰਗ ਕਹਿੰਦੇ ਨਾ, ਬਾਣੀ ਕੰਠ ਪੈਸਾ ਗੰਠ। ਇਹ ਸਿੱਖਿਆ ਵਾਸਤੇ ਆਪ ਜੀ ਨੂੰ ਬੋਲ ਰਿਹਾ ਖਾਲਸਾ ਜੀਓ। ਉਸ ਬੱਚੀ ਨੇ ਬਾਣੀ ਕੰਠ ਕਰਨੀ ਸ਼ੁਰੂ ਕਰ ਦਿੱਤੀ ਤੇ ਇੱਕ ਦੂਜਾ ਕੰਮ ਕੀਤਾ, ਬੈਟਰੀ ਮੰਗਾ ਲਈ ਇੱਕ ਛੋਟੀ ਜਿਹੀ। ਤੇ ਹੁਣ ਅੰਮ੍ਰਿਤ ਵੇਲੇ ਲਾਈਟ ਤੇ ਜਗਣੀ ਨਹੀਂ, ਜੇ ਲਾਈਟ ਜਗੀ ਤੇ ਫਿਰ ਮਹਾਭਾਰਤ ਸ਼ੁਰੂ, ਦੋਵੇਂ ਪਾਸੇ ਜੰਗ ਸ਼ੁਰੂ ਹੋ ਜਾਣਾ। ਤੇ ਉਹਨੇ ਫਿਰ ਇਸ ਤਰ੍ਹਾਂ ਨਿਯਮ ਨਿਭਾਇਆ ਖਾਲਸਾ ਜੀ, ਬੈਟਰੀ ਨਾਲ ਅੰਮ੍ਰਿਤ ਵੇਲੇ ਬਾਣੀ ਪੜ੍ਹਨਾ ਤੇ 11 ਵਜੇ ਇਸ਼ਨਾਨ ਕਰਨਾ, ਕਿਉਂਕਿ ਇਸ਼ਨਾਨ ਵੀ ਨਹੀਂ ਕਰ ਸਕਦੀ, ਨਾਲ ਹੀ ਚੰਦੋ ਰਾਣੀ ਦਾ ਕਮਰਾ ਸੀ, ਹਾਂ, ਕਿਤੇ ਪਈ ਨਾ ਜਾਣ ਉੱਤੇ। ਤੇ ਕਈ ਸਾਲ ਇਸ ਤਰ੍ਹਾਂ ਲੰਘ ਗਏ। ਕਈ ਸਾਲ ਲੰਘਦੇ ਨੂੰ ਉਸ ਦੀ ਮਾਤਾ ਸੱਸ ਨੂੰ ਪੈਰਾਲਿਸਿਸ ਦਾ ਅਟੈਕ ਹੋ ਗਿਆ, ਅਰਧੰਗ ਹੋ ਗਿਆ ਖਾਲਸਾ ਜੀ, ਉਹ ਪਕਸ਼ਾਘਾਤ ਹੋ ਗਿਆ, ਪੈ ਗਈ ਮੰਜੇ ਤੇ। ਪਰ ਉਸ ਵਿਚਾਰੀ ਬੱਚੀ ਨੇ ਨਾ ਕਮਰ ਕਸਾ ਕਸਿਆ, ਫਿਰ ਉਹਦੀ ਸੇਵਾ ਕੀਤੀ ਡਟ ਕੇ। ਉਹਦਾ ਗੰਦ, ਉਹਦਾ ਮਲ ਮੂਤਰ ਹੱਥਾਂ ਨਾਲ ਸਾਫ਼ ਕਰਨਾ, ਜਿਹੜਾ ਹੁਣ ਮੰਜੇ ਤੇ ਪੈ ਗਿਆ ਤੇ ਉਹੀ ਕੰਮ ਕਰਨਾ। ਤੇ ਬਾਣੀ ਬਹੁਤ ਪੜ੍ਹਦੀ ਸੀ, ਉਹਨੇ ਬਾਣੀ ਬੜੀ ਕੰਠ ਕੀਤੀ। ਉਹ ਕਹਿੰਦੀ, ਮੇਰੇ ਸੱਸ ਨੇ ਮੇਰੇ ਨਾਲ ਚੰਗਾ ਕੀਤਾ, ਕਿਉਂਕਿ ਜਿਹੜੇ ਹੁਸ਼ਿਆਰ ਲੋਕ ਹੁੰਦੇ ਨਾ, ਦਾਨੇ, ਉਹ ਸਰਾਪ ਨੂੰ ਵੀ ਵਰਦਾਨ ਬਣਾ ਲੈਂਦੇ, ਉਹ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਲੈਂਦੇ। ਜੇ ਰਸਤੇ ਵਿੱਚ ਰੋੜਾ ਪਿਆ ਨਾ, ਉਹਨੂੰ ਵੀ ਸੀੜ੍ਹੀ ਬਣਾ ਲੈਂਦੇ। ਉਹਨੇ ਇਸ ਬਹਾਨੇ ਨਾਲ ਬਹੁਤ ਬਾਣੀ ਕੰਠ ਕਰ ਲਈ ਉਹ ਬੱਚੀ ਨੇ।